ਇਹੋ ਜਿਹਾ ਤਾਂ ਘਰੇ ਆਨੰਦ ਨਹੀਂ ਆਉਂਦਾ ਜਿਹੋ ਜਿਹਾ ਇੱਥੇ ਆਇਆ।
ਅੱਛਾ, ਅੱਛਾ, ਵਾਹ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ੍ਰੀ ਰੀਠਾ ਸਾਹਿਬ ਜਾ ਰਹੇ ਹਾਂ ਨਾਨਕ ਮੱਤਾ ਦੀ ਯਾਤਰਾ ਤੇ। ਸੋ ਸ਼ੁਰੂ ਕਰ ਰਹੇ ਹਾਂ ਯਾਤਰਾ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ। ਸਮਾਂ ਹੋ ਗਿਆ, ਸਵੇਰ ਦੇ 4 ਵੱਜ ਕੇ 10 ਮਿੰਟ ਹੋ ਚੁੱਕੇ ਹਨ ਤੇ 3 ਤਰੀਕ ਹੈ, 10ਵਾਂ ਮਹੀਨਾ 2025। ਆਓ ਗੁਰੂ ਮਹਾਰਾਜ ਜੀ ਤੋਂ ਆਗਿਆ ਲੈ ਕੇ ਆਪਾਂ ਚੱਲਦੇ ਹਾਂ, ਫਿਰ ਤੁਹਾਨੂੰ ਨਾਲ ਨਾਲ ਅਸੀਂ ਦਰਸ਼ਨ ਕਰਵਾਵਾਂਗੇ। ਨਿਧਾਨ ਅੰਤਰਜਾਮੀ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਅਕਾਲ ਪੁਰਖ ਵਾਹਿਗੁਰੂ ਜੀ, ਆਪ ਜੀ ਦੇ ਹਜ਼ੂਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋੜਦੀ ਹੈ। ਉਦਮ ਮਤ ਪ੍ਰਭ ਅੰਤਰਜਾਮੀ ਜਿਉ ਪ੍ਰੇਰੈ ਤਿਉ ਕਰਨਾ ਦੇ ਮਹਾਵਾਕ ਅਨੁਸਾਰ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਪਾਵਨ ਪਵਿੱਤਰ ਸਥਾਨ ਨਾਨਕ ਮੱਤਾ ਸਾਹਿਬ, ਗੁਰਦੁਆਰਾ ਰੀਠਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਦੇ ਦਰਸ਼ਨਾਂ ਵਾਸਤੇ ਪਿੰਡ ਮੰਡੀ ਕਲਾਂ ਤੋਂ ਸਿੱਖ ਸੰਗਤਾਂ ਇਸ ਵਕਤ ਆਪ ਜੀ ਦੇ ਕਿਰਪਾ ਸਦਕਾ, ਬਖਸ਼ਿਸ਼ ਕੀਤੇ ਹੋਏ ਉਦਮ ਸਦਕਾ ਚਾਲੇ ਪਾ ਰਹੀਆਂ ਹਨ। ਚਾਲੇ ਦੀ ਅਰਦਾਸ ਬੇਨਤੀ ਸਤਿਗੁਰੂ ਅਕਾਲ ਪੁਰਖ ਵਾਹਿਗੁਰੂ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਆਪ ਜੀ ਨੇ ਕਿਰਪਾ ਕਰਨੀ, ਸੇਵਕਾਂ ਦੀ ਯਾਤਰਾ ਸੰਪੂਰਨ ਕਰਵਾਉਣੀ, ਯਾਤਰਾ ਦੇ ਵਿੱਚ ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਸਹਾਇਤਾ ਕਰਨੀ। ਦਰੋਂ ਘਰੋਂ ਨਾਮ ਦੀ ਦਾਤ, ਗੁਰਸਿੱਖੀ ਜੀਵਨ ਭਰੋਸਾ ਦਾਨ, ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਦੇ ਉਦਮ ਬਲ ਬਖਸ਼ਿਸ਼ ਕਰਨੇ ਸਤਿਗੁਰੂ ਜੀਓ। ਸਦਾ ਸਹਾਈ ਹੋਣਾ, ਸਾਰੇ ਸੇਵਕਾਂ ਦੀਆਂ ਹਾਜ਼ਰੀਆਂ ਲਾਉਣੀਆਂ, ਸਭ ਦੇ ਮਨਾਂ ਦੀਆਂ ਸੁਭਾਸਾਂ ਭਾਵਨਾਵਾਂ ਗੁਰਮਤਿ ਅਨੁਸਾਰ ਪੂਰੀਆਂ ਕਰਨੀਆਂ। ਸਤਿਗੁਰੂ ਜੀ, ਆਪ ਜੀ ਦੇ ਓਟ ਆਸਰੇ ਲੈ ਕੇ ਚਾਲੇ ਪਾ ਰਹੇ ਹਾਂ। ਆਪ ਜੀ ਨੇ ਕਿਰਪਾ ਕਰਨੀ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਅਪਨਾ ਜਾਨ ਕਰੋ ਪ੍ਰਤਿਪਾਰਾ ਦੇ ਮਹਾਵਾਕ ਅਨੁਸਾਰ ਆਪਣੇ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ। ਇਸ ਵਕਤ ਆਪ ਜੀ ਨੇ ਦਰਸ਼ਨ ਦੀਦਾਰੇ ਬਖਸ਼ੇ ਹਨ। ਆਪ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਚਾਲੇ ਬਖਸ਼ੋ ਜੀ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਰਹੇ ਹੋ। ਹੁਣ ਆਪਾਂ ਮਹਾਰਾਜ ਦੀ ਕਿਰਪਾ ਸਦਕਾ ਸਾਧਨ ਤੇ ਬੈਠ ਚੁੱਕੇ ਆਂ ਤੇ ਆ ਸਾਰੀਆਂ ਸੰਗਤਾਂ ਨੇ, ਇੱਧਰ ਮਾੜਾ ਜਿਹਾ ਕਰਾ ਦੇ ਦਰਸ਼ਨ ਬਈ। ਤੇ ਫਿਰ ਪਾਉਣੇ ਆ ਚਾਲੇ ਬਾਬੇ ਦੀ ਕਿਰਪਾ ਸਦਕਾ।
ਜੀ ਪਿਆਰਿਓ, ਆਪਾਂ ਪਹੁੰਚ ਚੁੱਕੇ ਆ ਰਾਮਪੁਰਾ ਵਿਖੇ ਤੇ ਇੱਥੋਂ ਆਪਾਂ ਹੁਣ ਪਕੜ ਲਿਆ ਦਿੱਲੀ ਵਾਲਾ ਸਿੱਧਾ ਰੋਡ ਤੇ ਮੇਰਠ ਵਗੈਰਾ ਹੋ ਕੇ ਆਪਾਂ ਚੱਲਾਂਗੇ ਤੇ ਤੁਹਾਨੂੰ ਨਾਲ ਨਾਲ ਅਸੀਂ ਸਾਰੀ ਜਾਣਕਾਰੀ ਦਿੰਦੇ ਰਹਾਂਗੇ ਤੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਦੇ ਰਹਿਓ ਤੇ ਬਾਬਾ ਕਿਰਪਾ ਕਰੇ।
ਹਾਂਜੀ ਬਾਬਾ ਜੀ।
ਹਾਂਜੀ।
ਬੋਲੋ ਜੀ।
ਪਾਣੀ ਦੇਖ ਲਾ, ਬਾਹਲਾ ਨਾ ਹੋਵੇ।
ਹਾਂਜੀ ਮਹਾਰਾਜ, ਆਪਾਂ ਸਵੇਰੇ 4:15 ਵਜੇ ਚੱਲ ਕੇ ਮੰਡੀ ਕਲਾਂ ਤੋਂ ਹੁਣ ਸੋਨੀਪਤ ਤੋਂ 25 ਕੁ ਕਿਲੋਮੀਟਰ ਉਰਾਂ ਖੜ੍ਹੇ ਆਂ ਤੇ ਪੰਪ ਦੇ ਉੱਤੇ ਖੜ੍ਹੇ ਆਂ। ਇੱਥੇ ਆਪਾਂ ਚਾਹ ਪੀਵਾਂਗੇ, ਸੰਗਤ ਕਹਿੰਦੀ ਚਾਹ ਪੀਣੀ ਹੈ ਤੇ ਆਪਾਂ ਆਹ ਕੱਢ ਲਿਆ ਆਪਣਾ ਜੁਗਾੜਮੈਂਟ, ਲੇਹ ਲਦਾਖ ਵਾਲਾ ਇੱਥੇ ਕੰਮ ਲੈਂਦੇ ਅੱਜ। ਤੇ ਚਾਹ ਪੀ ਕੇ ਫਿਰ ਪਾਵਾਂਗੇ ਚਾਲੇ ਤੇ ਤੁਹਾਨੂੰ ਰਸਤੇ ਦੀਆਂ ਸਾਰੀਆਂ ਲੋਕੇਸ਼ਨਾਂ, ਚੰਗੀਆਂ ਥਾਵਾਂ ਦਿਖਾਉਂਦੇ ਚੱਲਾਂਗੇ ਤੇ ਤੁਸੀਂ ਮਾਣ ਵਧਾਉਣ ਵਾਸਤੇ ਸ਼ੇਅਰ ਲਾਇਕ ਵਾਲੀ ਧੁੱਕੀ ਕੱਢ ਦਿਓ। ਆਹ ਦੇਖੋ ਦੇਸੀ ਬੰਦੇ ਨੇ, ਹਨਾ ਬੱਗਾ ਸਿਆਂ?
ਹਾਂਜੀ, ਹਾਂ।
ਦੇਸੀ ਬੰਦੇ ਨੇ ਆਪਦਾ ਚਾਹ ਪਾਣੀ ਨਾਲ ਲਾ ਤੇ ਕਚਾ ਕਹੇ ਕਰਦਾ। ਆ ਦੇ ਬਾਬੇ। ਠੀਕ ਹੈ, ਓਕੇ। ਵਾਹਿਗੁਰੂ, ਵਾਹਿਗੁਰੂ।
ਪਾਣੀ ਘੱਟ ਕਰ ਦੇ ਬਾਬੂ।
ਉਹ ਵੀ ਪ੍ਰਸਾਦੇ ਵੀ ਸੰਗਤ ਨਾਲ ਹੀ ਲੈ ਕੇ ਆਈ ਹੈ। ਹੈਂ ਵੀ ਬੱਗਾ ਸਿਆਂ?
ਹਾਂਜੀ, ਹਾਂ। ਲਓ ਜੀ।
ਭੁੱਖ ਲੱਗਿਆ ਜੀ। ਆ ਫੱਕਰ ਨੂੰ ਸਿੱਟ ਦੇ ਅੱਧੀ ਕੁ ਜਰਾ ਉਹ, ਪਰ ਦੋ ਨੇ ਇਹ। ਕਿਉਂ ਬਾਬਿਓ? ਆਉਂਦਾ ਆਨੰਦ? ਇਹ ਆ ਭਾਈ ਦੇਸੀ ਬੰਦੇ। ਹੈ ਜੀ, ਕਿਵੇਂ?
ਇਹੋ ਜਿਹਾ ਤਾਂ ਘਰੇ ਆਨੰਦ ਨਹੀਂ ਆਉਂਦਾ ਜਿਹੋ ਜਿਹਾ ਇੱਥੇ ਆਇਆ।
ਅੱਛਾ, ਅੱਛਾ, ਵਾਹ। ਮੈਂ ਤਾਂ ਹੀ ਲਿਆਇਆ ਸੀ ਨਾਲ। ਠੀਕ ਹੈ, ਓਕੇ।
ਹਾਂਜੀ, 7 ਘੰਟੇ ਗੱਡੀ ਚਲਾ ਕੇ ਆਪਾਂ ਡਰਾਈਵਰ ਕਰ ਦਿੱਤਾ ਹੁਣ ਚੇਂਜ, ਹਨਾ ਗੁਰਦਾਸ ਸਿੰਘ?
ਹਾਂਜੀ ਹਾਂਜੀ।
ਤੇ ਡਰਾਈਵਰ ਹੁਣ ਆਪਾਂ ਲਾਤਾ ਗੁਰਪ੍ਰੀਤ ਸਿੰਘ, ਤੇ ਹੁਣ ਉਹ ਡਰਾਈਵਰੀ ਕਰ ਰਹੇ ਆ, ਦਿਖਾਵਾਂਗੇ ਤੁਹਾਨੂੰ। ਗੁਰਪ੍ਰੀਤ ਸਿੰਘ ਜੀ ਡਰਾਈਵਰ ਮਿਸਤਰੀ, ਇਹ ਕਹਿੰਦੇ ਸੀ ਵੀ ਡਰਾਈਵਰੀ ਕਰਕੇ ਦੇਖਣੀ ਆ ਯੂਪੀ ਦੇ ਵਿੱਚ। ਆਹਾ ਹਾ ਹਾ, ਕਿੰਨਾ ਸੋਹਣਾ ਵਿਊ ਆ ਵੀ ਬਦਲਾਂ ਦਾ। ਆਹ ਕੀ ਬਾਤਾਂ ਨੇ, ਇਹ ਹੈ ਕੁਦਰਤ ਮਹਾਨ। ਆਹਾ ਹਾ ਹਾ।